ਸੂਬਾ ਸਰਹਿੰਦ ਦੀ ਕਚਹਿਰੀ ਵਿੱਚ ਜਦ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਸੂਮ ਲਾਡਲੇ ਪੇਸ਼ ਕੀਤੇ ਗਏ, ਨਵਾਬ ਵਜੀਦ ਖਾਂ ਕਹਿੰਦਾ, ਇਹ ਮਾਸੂਮ ਅਸਤ, ਇਹ ਤੇ ਬਹੁਤ ਛੋਟੇ ਨੇ, ਇਹ ਤੇ ਬਹੁਤ ਛੋਟੇ ਨੇ। ਇਹਦਾ ਮਤਲਬ ਹੈ ਨਵਾਬ ਨੂੰ ਭੁਲੇਖਾ ਸੀ ਕਿਧਰੇ ਵੱਡੇ ਜਵਾਨ ਹੋਣਗੇ, ਪਕੜ ਕੇ ਲਿਆਂਦੇ ਨੇ। ਸਾਹਮਣੇ ਦੇਖ ਕੇ ਦੰਗ ਰਹਿ ਗਏ ਤੇ ਨਿੱਕੇ ਨਿੱਕੇ, ਬਹੁਤ ਛੋਟੇ। ਇਹ ਮਾਸੂਮ, ਇਹ ਬਿਲਕੁਲ ਮਾਸੂਮ ਨੇ। ਉਸ ਵਕਤ ਜੋ ਮਹਿਫਿਲ ਦੇ ਵਿੱਚ ਸਤਾਰਾਂ ਬੰਦੇ ਬੈਠੇ ਸਨ, ਨਵਾਬ ਮਲੇਰ ਕੋਟਲਾ ਵੀ ਸੀ, ਦੀਵਾਨ ਸੁੱਚਾ ਨੰਦ ਵੀ ਸੀ, ਕਾਜ਼ੀ ਵੀ ਸੀ, ਆਲੇ ਦੁਆਲੇ ਦੇ ਹੋਰ ਜਾਗੀਰਦਾਰ ਵੀ ਸਨ। ਇਤਿਹਾਸ ਕਹਿੰਦਾ ਸਤਾਰਾਂ ਬੰਦੇ ਉਹਨਾਂ ਦੀ ਕਚਹਿਰੀ ਵਿੱਚ ਇਹਨਾਂ ਮਾਸੂਮ ਬੱਚਿਆਂ ਨੂੰ ਪੇਸ਼ ਕੀਤਾ ਗਿਆ, ਪਕੜ ਕੇ ਪੇਸ਼ ਕੀਤਾ ਗਿਆ। ਨਵਾਬ ਕਹਿੰਦਾ ਇਹ ਮਾਸੂਮ ਅਸਤ, ਇਹ ਮਾਸੂਮ ਨੇ, ਬਹੁਤ ਛੋਟੇ ਨੇ। ਦੀਵਾਨ ਸੁੱਚਾ ਨੰਦ ਖੜਾ ਹੋ ਕੇ ਕਹਿੰਦਾ, ਇਹ ਮਾਸੂਮ ਨੇਸਤ, ਇਹ ਫਰਜ਼ੰਦ ਮਾਰ ਅਸਤ, ਇਹ ਮਾਸੂਮ ਨਹੀਂ ਨੇ, ਇਹ ਸੱਪ ਦੇ ਬੱਚੇ ਨੇ। ਇਹ ਵੱਡੇ ਹੋ ਕੇ ਡੰਗ ਮਾਰਨ, ਇਹਨਾਂ ਦਾ ਸਿਰ ਅੱਜ ਹੀ ਕੁਚਲ ਦਿਓ। ਦੀਵਾਨ ਸੁੱਚਾ ਨੰਦ ਹੱਥ ਦੇ ਚ ਮਾਲਾ ਹੈ, ਤਿਲਕ ਲਾਇਆ ਹੈ, ਜਨੇਊ ਪਹਿਨਿਆ ਹੈ, ਅੰਮ੍ਰਿਤ ਵੇਲੇ ਉੱਠਦਾ ਹੈ, ਗੋਬਰ ਦਾ ਲੇਪਾ ਦਿੰਦਾ ਜ਼ਮੀਨ ਤੇ, ਭਾਗਵਤ ਪੁਰਾਣ ਦਾ ਪਾਠ ਕਰਦਾ ਹੈ, ਇਕਾਦਸ਼ੀ ਦਾ ਵਰਤ ਰੱਖਦਾ ਹੈ, ਪੂਰਨਮਾਸ਼ੀ ਦਾ ਵਰਤ ਰੱਖਦਾ ਹੈ। ਐਸਾ ਕਿਹੜਾ ਕਰਮ ਕਾਂਡ ਹੈ ਜਿਹੜਾ ਉਹ ਨਹੀਂ ਕਰਦਾ? ਬਿਲਕੁਲ ਧਾਰਮਿਕ। ਕਹਿੰਦਾ ਇਹ ਮਾਸੂਮ ਨੇਸਤ, ਇਹ ਮਾਸੂਮ ਨਹੀਂ ਨੇ। ਨਵਾਬ ਨੂੰ ਤੇ ਧਾਰਮਿਕ ਨਹੀਂ ਮੰਨ ਸਕਦੇ, ਲੇਕਿਨ ਕਹਿੰਦਾ ਇਹ ਤੇ ਮਾਸੂਮ ਨੇ, ਇਹ ਧਾਰਮਿਕ। ਪਰ ਧਰਮ ਕਰਮ ਕਾਂਡ, ਧਰਮ ਧੰਦਾ। ਨਵਾਬ ਵਜੀਦ ਖਾਂ ਕਹਿੰਦਾ ਹੈ ਭਈ ਮੁਹੰਮਦ ਸਾਹਿਬ ਦਾ ਕਹਿਣਾ ਹੈ ਤੇਰੇ ਹੱਥੋਂ ਨਾਬਾਲਗ ਤੇ ਔਰਤ ਦਾ ਖੂਨ ਨਹੀਂ ਹੋਣਾ ਚਾਹੀਦਾ, ਇਹ ਕੁਫਰ ਹੈ, ਇਹ ਗੁਨਾਹ ਅਜ਼ੀਮ ਹੈ, ਖੁਦਾ ਮਾਫ ਨਹੀਂ ਕਰੇਗਾ।
ਔਰਤ ਦਾ ਤੇ ਨਾਬਾਲਗ ਦਾ ਖੂਨ ਤੇਰੇ ਹੱਥੋਂ ਨਹੀਂ ਹੋਣਾ ਚਾਹੀਦਾ, ਇਸਲਾਮੀ ਸ਼ਰ੍ਹਾ। ਹੁਣ ਕਾਜ਼ੀ ਖੜਾ ਹੋਇਆ, ਉਹਦੇ ਹੱਥ ਦੇ ਵਿੱਚ ਤਸਬੀਹ ਹੈ, ਪੰਜ ਵਕਤ ਦਾ ਪੱਕਾ ਨਮਾਜ਼ੀ ਹੈ, ਬਕਾਇਦਾ ਰਮਜ਼ਾਨ ਦੇ ਮਹੀਨਿਆਂ 'ਚ ਤੀਹ ਰੋਜ਼ੇ ਰੱਖਦਾ ਹੈ। ਐਸੀ ਕਿਹੜੀ ਇਸਲਾਮੀ ਸ਼ਰ੍ਹਾ ਹੈ ਜਿਸ ਦਾ ਉਹ ਪਾਬੰਦ ਨਹੀਂ ਹੈ? ਕਹਿੰਦਾ, ਨਵਾਬ ਸਾਹਿਬ, ਖੂਨ ਡੋਲਣ ਦੀ ਲੋੜ ਹੀ ਨਹੀਂ ਹੈ, ਸਾਨੂੰ ਗੁਨਾਹ ਨਹੀਂ ਲੱਗੇਗਾ, ਇਹਨਾਂ ਨੂੰ ਜਿੰਦਾ ਹੀ ਦੀਵਾਰ ਦੇ ਚਿਣ ਦਿਓ, ਕੋਈ ਖੂਨ ਨਹੀਂ ਡੁੱਲੇਗਾ। ਦੀਵਾਰ ਦੇ ਚੁਣਨ ਦਾ ਫੈਸਲਾ ਕਾਜ਼ੀ ਦਿੰਦਾ ਹੈ। ਹੱਥ ਦੇ ਤਸਬੀਹ ਹੈ, ਪੰਜ ਵਕਤ ਦਾ ਪੱਕਾ ਨਮਾਜ਼ੀ ਹੈ, ਪੂਰੀ ਇਸਲਾਮੀ ਸ਼ਰ੍ਹਾ ਦਾ ਪਾਬੰਦ ਹੈ। ਇਹ ਸੱਪ ਦੇ ਬੱਚੇ ਨੇ, ਇਹ ਦੀਵਾਨ ਸੁੱਚਾਨੰਦ ਕਹਿੰਦਾ ਹੈ, ਪੂਰਾ ਧਾਰਮਿਕ ਬੰਦਾ, ਭਾਗਵਤ ਪੁਰਾਣ ਦਾ ਪਾਠ ਕਰਦਾ ਹੈ, ਤਿਉਹਾਰਾਂ ਤੇ ਵਰਤ ਰੱਖਦਾ ਹੈ, ਜ਼ਮੀਨ ਦੇ ਉੱਤੇ ਗੋਬਰ ਦਾ ਲੇਪਾ ਕਰਕੇ ਬੈਠ ਕੇ ਪਾਠ ਕਰਦਾ ਹੈ, ਰੋਜ਼ ਮੱਥੇ ਤੇ ਤਿਲਕ ਲਾਉਂਦਾ ਹੈ, ਜਨੇਊ ਪਹਿਨੇ। ਇਹ ਕਹਿੰਦਾ ਹੈ, ਇਹ ਫਰਜ਼ੰਦ ਮਾਰ ਅਸਤ। ਮਾਰ ਪਰਸ਼ੀਅਨ ਵਿੱਚ ਸੱਪ ਨੂੰ ਕਹਿੰਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਵੀ ਖਬਰਾਂ ਪਹੁੰਚੀਆਂ, ਮੇਰੇ ਬੱਚਿਆਂ ਨੂੰ ਸੱਪ ਆਖਿਆ ਗਿਆ। ਸਤਿਗੁਰਾਂ ਦੀ ਇੱਕ ਬਾਣੀ ਹੈ, ਸ੍ਰੀ ਮੁਖਵਾਕ, ਪਾਤਸ਼ਾਹੀ ਦਸਵੀਂ, ਜ਼ਫਰਨਾਮਾ। ਮਹਾਰਾਜ ਉਸ ਬਾਣੀ 'ਚ ਕਹਿੰਦੇ ਨੇ, ਚਹਾ ਸ਼ੁਦ ਕੇ ਚੋਂ ਬੱਚਗਾਂ ਕੁਸ਼ਤਾ ਚਾਰ, ਕਿ ਬਾਕੀ ਬਮਾਂਦਸਤ ਪੇਚੀਦਾ ਮਾਰ। ਕੀ ਹੋਇਆ? ਮੇਰੇ ਚਾਰ ਬੱਚੇ ਮਾਰ ਦਿੱਤੇ ਗਏ, ਪੇਚੀਦਾ ਸੱਪ ਮੌਜੂਦ ਹੈ, ਪਤਾ ਨਹੀਂ ਕਿਤਨੇ ਸਪੋਲਿਆਂ ਨੂੰ ਜਨਮ ਦੇਵੇਗਾ। ਹੈਰਾਨਗੀ ਹੈ। ਚਲੋ, ਸੁੱਚਾ ਆਨੰਦ ਨੇ ਸੱਪ ਦੇ ਬੱਚੇ ਕਿਹਾ, ਤੁਸੀਂ ਕਿਉਂ ਕਹਿੰਦੇ ਹੋ? ਸਤਿਗੁਰ ਨੇ ਸਵੈਮ ਤਸਲੀਮ ਕਰ ਲਿਆ। ਚਾਹਾ ਸ਼ੁਦ ਕੇ ਚੋਂ ਬੱਚਗਾਂ ਕੁਸ਼ਤਾ ਚਾਰ, ਕਿ ਬਾਕੀ ਬਮਾਂਦਸਤ ਪੇਚੀਦਾ ਮਾਰ। ਪੇਚੀਦਾ ਸੱਪ ਤੇ ਮੌਜੂਦ ਹੈ, ਪਤਾ ਨਹੀਂ ਕਿਤਨੇ ਸਪੋਲਿਆਂ ਨੂੰ ਜਨਮ ਦੇਵੇਗਾ। ਕੀ ਹੋਇਆ? ਚਾਰ ਸੱਪ ਦੇ ਬੱਚੇ ਤੁਸੀਂ ਮਾਰ ਦਿੱਤੇ। ਐਲਾਨੀਆ ਕਬੂਲ ਕੀਤਾ ਗੁਰੂ ਗੋਬਿੰਦ ਸਿੰਘ ਜੀ ਨੇ, ਅਸੀਂ ਮਜ਼ਲੂਮ ਲਈ ਅੰਮ੍ਰਿਤ ਹਾਂ, ਅਸੀਂ ਜ਼ਾਲਮ ਲਈ ਜ਼ਹਿਰ ਹਾਂ।